ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸ਼੍ਰੀ ਦਸਮ ਗ੍ਰੰਥ ਵਿੱਚ 24 ਅਵਤਾਰਾਂ ਦੀ ਕਥਾ ਨੂੰ ਵਰਣਨ ਕੀਤਾ ਹੈ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਇਹਨਾਂ ਅਵਤਾਰਾਂ ਦੀ ਜੀਵਨ ਲੀਲਾ ਨੂੰ ਸਮਝਿਆ ਹੈ, ਉਸੇ ਤਰ੍ਹਾਂ ਹੀ ਉਹਨਾਂ ਨੇ ਆਪਣੀ ਸੰਗਤ ਵਾਸਤੇ ਇਸ ਕਥਾ ਨੂੰ ਬਿਆਨ ਕੀਤਾ ਹੈ। ਦਸਵੇਂ ਪਾਤਸ਼ਾਹ ਦੇ 52 ਹੁਕਮਾਂ ਵਿੱਚ ਇੱਕ ਹੁਕਮ ਇਹ ਵੀ ਆਉਂਦਾ ਹੈ ਕਿ ਹਰੇਕ ਸਿੱਖ ਨੇ ਰਾਜਨੀਤੀ ਪੜ੍ਹਨੀ ਹੈ ਤੇ ਆਪਣੇ ਧਰਮ ਤੋਂ ਇਲਾਵਾ ਦੂਸਰੇ ਧਰਮਾਂ ਦੇ ਗ੍ਰੰਥ ਵੀ ਸਿੱਖ ਨੇ ਪੜ੍ਹਨੇ ਹਨ। ਸੋ ਇਸ ਲਈ ਦਸਵੇਂ ਪਾਤਸ਼ਾਹ ਨੂੰ ਸ਼੍ਰੀ ਦਸਮ ਗ੍ਰੰਥ ਲਿਖਣ ਦੀ ਲੋੜ ਪਈ ਤਾਂ ਕਿ ਸਿੱਖਾਂ ਨੂੰ ਹੋਰ ਗ੍ਰੰਥ ਨਾ ਪੜ੍ਹਨੇ ਪੈਣ, ਨਾ ਹੀ ਇੰਨਾ ਸਮਾਂ ਹੁੰਦਾ ਹੈ। ਇਸ ਲਈ ਮਹਾਰਾਜ ਨੇ ਸਾਰੇ ਗ੍ਰੰਥਾਂ ਦਾ ਨਿਚੋੜ ਕੱਢ ਕੇ ਸ਼੍ਰੀ ਦਸਮ ਗ੍ਰੰਥ ਵਿੱਚ ਪਾ ਦਿੱਤਾ। ਜਦੋਂ ਪਰਜਾ ਨੂੰ ਦੁੱਖ ਦੇਣ ਵਾਲੇ ਵੱਧ ਜਾਂਦੇ ਹਨ, ਉਦੋਂ ਨਿਰੰਕਾਰ ਨੂੰ ਦੇਹ ਧਾਰਨੀ ਪੈਂਦੀ ਹੈ, ਜਿਸ ਨੂੰ ਅਸੀਂ ਅਵਤਾਰ ਕਹਿੰਦੇ ਹਾਂ। ਤੇ ਇਸ ਤਰ੍ਹਾਂ ਅਵਤਾਰ ਧਾਰ ਕੇ ਉਹ ਦੈਂਤ ਬਿਰਤੀ ਵਾਲੇ ਮਨੁੱਖਾਂ ਦਾ ਨਾਸ ਕਰ ਦਿੰਦਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, 24 ਅਵਤਾਰ ਜਗਤ ਵਿੱਚ ਕਹਾਏ ਹਨ, ਪਰ ਉਹ ਵੀ ਪਰਮਾਤਮਾ ਦਾ ਅੰਤ ਨਾ ਪਾ ਸਕੇ। ਸੋ ਇਸ ਤਰ੍ਹਾਂ ਮਹਾਰਾਜ ਨੇ ਸ਼੍ਰੀ ਦਸਮ ਗ੍ਰੰਥ ਵਿੱਚ 24 ਅਵਤਾਰ ਲਿਖੇ ਹਨ। ਇਹਨਾਂ 24 ਅਵਤਾਰਾਂ ਦੇ ਅਧਿਆਇ 9ਵੇਂ ਵਿੱਚ ਦਸਵੇਂ ਪਾਤਸ਼ਾਹ ਨੇ ਹਨੂੰਮਾਨ ਜੀ ਦੇ ਬਾਰੇ ਲਿਖਿਆ ਹੈ। ਸੋ ਆਓ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਇਸ ਪ੍ਰਸੰਗ ਨੂੰ ਸਰਵਣ ਕਰੀਏ। ਜਿਸ ਵੇਲੇ ਸ਼੍ਰੀ ਰਾਮਚੰਦਰ ਜੀ ਸੀਤਾ ਜੀ ਤੇ ਲక్ష్ਮਣ ਜੀ ਸਮੇਤ ਬਨਵਾਸੀ ਜੀਵਨ ਬਤੀਤ ਕਰ ਰਹੇ ਸਨ, ਉਸ ਸਮੇਂ ਰਾਵਣ ਨੇ ਆਪਣੀ ਭੈਣ ਸਰੂਪਨਖਾ ਦੇ ਕੱਟੇ ਗਏ ਨੱਕ ਦਾ ਬਦਲਾ ਲੈਣ ਲਈ ਛਲ ਕਰਕੇ ਸੀਤਾ ਜੀ ਦਾ ਅਪਹਰਨ ਕਰ ਲਿਆ ਤੇ ਲੰਕਾ ਵਿੱਚ ਲਿਆ ਕੇ ਆਪਣੀ ਅਸ਼ੋਕ ਵਾਟਿਕਾ ਵਿੱਚ ਰੱਖ ਲਿਆ। ਜਦੋਂ ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ ਜੀ ਨੇ ਗੋਦਾਵਰੀ ਤੱਟ ਤੇ ਆ ਕੇ ਆਪਣਾ ਆਸ਼ਰਮ ਦੇਖਿਆ ਤਾਂ ਸੀਤਾ ਜੀ ਕੁਟੀਆ ਵਿੱਚ ਨਹੀਂ ਸਨ। ਇਹ ਦੇਖ ਕੇ ਉਹ ਬੜੇ ਵਿਆਕੁਲ ਹੋ ਗਏ ਤੇ ਹਰ ਕਿਸੇ ਨੂੰ ਸੀਤਾ ਜੀ ਬਾਰੇ ਪੁੱਛਣ ਲੱਗੇ। ਮਨੁੱਖਾਂ ਦੀ ਤਾਂ ਕੀ ਗੱਲ ਸੀ, ਰਾਮਚੰਦਰ ਜੀ ਰੋਂਦੇ ਹੋਏ ਜੰਗਲ ਦੇ ਪਸ਼ੂ ਪੰਛੀਆਂ ਤੇ ਬ੍ਰਿਛਾਂ ਪਾਸੋਂ ਵੀ ਸੀਤਾ ਜੀ ਬਾਰੇ ਪੁੱਛਦੇ ਸਨ। ਇਸ ਤਰ੍ਹਾਂ ਜੰਗਲ ਵਿੱਚ ਪੁੱਛਦੇ ਪੁੱਛਦੇ ਉਹਨਾਂ ਦਾ ਮੇਲ ਹਨੂੰਮਾਨ ਜੀ ਨਾਲ ਹੋ ਗਿਆ ਤੇ ਸੀਤਾ ਜੀ ਦੀ ਭਾਲ ਕਰਨ ਲਈ ਸ਼੍ਰੀ ਰਾਮਚੰਦਰ ਜੀ ਨੇ ਹਨੂੰਮਾਨ ਜੀ ਨੂੰ ਲੰਕਾ ਵਿੱਚ ਭੇਜਿਆ। ਹਨੂੰਮਾਨ ਜੀ ਸਮੁੰਦਰ ਤੱਟ ਤੇ ਇੱਕ ਪਹਾੜ ਉੱਪਰ ਮਾਨੋ ਖੇਲਦੇ ਹੋਏ ਚੜ੍ਹ ਗਏ। ਫਿਰ ਸ਼੍ਰੀ ਰਾਮ ਜੀ ਦਾ ਸਿਮਰਨ ਕਰਦੇ ਹੋਏ ਜ਼ੋਰ ਨਾਲ ਉਛਲ ਕੇ ਤੇ ਇਸ ਤਰ੍ਹਾਂ ਤੇਜ਼ੀ ਨਾਲ ਚੱਲੇ ਜਿਵੇਂ ਸ਼੍ਰੀ ਰਾਮਚੰਦਰ ਜੀ ਦੇ ਤੀਰ ਚੱਲਦੇ ਹਨ। ਜਾ ਕੇ ਉਹਨਾਂ ਨੇ ਰਾਵਣ ਦੇ ਬਾਗ ਵਿੱਚ ਸੀਤਾ ਜੀ ਦੇ ਦਰਸ਼ਨ ਕੀਤੇ। ਪ੍ਰਣਾਮ ਕਰਕੇ ਮਾਤਾ ਸੀਤਾ ਜੀ ਨੂੰ ਸ਼੍ਰੀ ਰਾਮਚੰਦਰ ਜੀ ਦਾ ਸਾਰਾ ਹਾਲ ਦੱਸਿਆ। ਫਿਰ ਰਾਵਣ ਦੀ ਅਸ਼ੋਕ ਵਾਟਿਕਾ ਨੂੰ ਸਾੜ ਕੇ ਤੇ ਲੰਕਾ ਨੂੰ ਪੂੰਛ ਨਾਲ ਲਗਾਈ ਹੋਈ ਅੱਗ ਨਾਲ ਸਾੜ ਕੇ ਤੇ ਸਮੁੰਦਰ ਪਾਰ ਕਰਕੇ ਸ਼੍ਰੀ ਰਾਮਚੰਦਰ ਜੀ ਕੋਲ ਆ ਕੇ ਪ੍ਰਣਾਮ ਕੀਤਾ। ਤਾਂ ਉਸ ਸਮੇਂ ਲక్ష్ਮਣ ਜੀ ਨੇ ਪੁੱਛਿਆ ਕਿ ਹੇ ਹਨੂੰਮਾਨ, ਜੋ 7 ਯੋਜਨ ਤੇ 8 ਹੀ ਕੋਹਾ ਚੌੜਾ ਸਮੁੰਦਰ ਹੈ, ਤੂੰ ਉਸ ਨੂੰ ਕਿਵੇਂ ਪਾਰ ਕੀਤਾ? ਤਾਂ hanuman ਜੀ ਨੇ ਉੱਤਰ ਦਿੱਤਾ ਕਿ ਹੇ ਲక్ష్ਮਣ ਜੀ, ਸ਼੍ਰੀ ਰਾਮ ਜੀ ਦਾ ਨਾਮ ਸੁਣ ਕੇ ਤੇ ਜਪ ਕੇ ਭਵ ਸਾਗਰ ਤੋਂ ਪਾਰ ਹੋ ਜਾਈਦਾ ਹੈ। ਉਸ ਦਾ ਮਨ ਵਿੱਚ ਧਿਆਨ ਕਰਨ ਨਾਲ ਮੈਨੂੰ ਸਮੁੰਦਰ ਲੰਘਦਿਆਂ ਕੋਈ ਦੇਰ ਨਾ ਲੱਗੀ। hanuman ਜੀ ਸ਼੍ਰੀ ਰਾਮਚੰਦਰ ਜੀ ਪਾਸੋਂ ਉਸ ਵਿਆਪਕ ਪ੍ਰਭੂ ਦੀ ਮਹਿਮਾ ਸੁਣਦੇ ਰਹੇ ਸਨ, ਜਿਸ ਕਰਕੇ ਉਹਨਾਂ ਨੂੰ ਵਿਸ਼ਾਲ ਸਮੁੰਦਰ ਵੀ ਹੱਥ ਭਰ ਹੀ ਨਜ਼ਰ ਆਇਆ ਤੇ ਆਰਾਮ ਨਾਲ ਜਾਣ ਤੇ ਆਉਣ ਵੇਲੇ ਦੋਵੇਂ ਵਾਰੀ ਪਾਰ ਕਰ ਲਿਆ। ਪੰਛੀ ਰਾਜ ਜਟਾਊ ਨੂੰ ਮਾਰ ਕੇ ਰਾਵਣ ਸੀਤਾ ਨੂੰ ਲੈ ਕੇ ਚਲਾ ਗਿਆ ਸੀ। ਜਦ ਸ਼੍ਰੀ ਰਾਮਚੰਦਰ ਜੀ ਸੀਤਾ ਨੂੰ ਲੱਭਦੇ ਲੱਭਦੇ ਜਟਾਊ ਕੋਲ ਆਏ ਸਨ ਤਾਂ ਉਸ ਵੇਲੇ ਉਹ ਸਹਿਕ ਰਿਹਾ ਸੀ। ਰਾਮਚੰਦਰ ਜੀ ਨੂੰ ਦੇਖ ਕੇ ਜਟਾਊ ਨੇ ਕਿਹਾ ਸੀ ਕਿ ਹੇ ਰਘੂ ਰਾਜਾ, ਰਾਵਣ ਮੈਨੂੰ ਮਾਰ ਕੇ ਸੀਤਾ ਨੂੰ ਲੈ ਗਿਆ ਹੈ। ਫਿਰ ਜਟਾਊ ਨੇ ਆਕਾਸ਼ ਵੱਲ ਵੇਖ ਕੇ ਸੀਤਾ ਦੇ ਚਲੇ ਜਾਣ ਦਾ ਰਾਮ ਜੀ ਨੂੰ ਸੁਨੇਹਾ ਦੇ ਦਿੱਤਾ। ਫਿਰ ਬਲਵਾਨ ਰਾਮ ਜੀ ਜਾਣ ਗਏ ਤੇ ਨਿਸ਼ਚਾ ਕੀਤਾ ਕਿ ਸੀਤਾ ਨੂੰ ਰਾਵਣ ਨੇ ਹੀ ਚੁਰਾਇਆ ਹੈ। ਉਥੋਂ ਜਟਾਊ ਦਾ ਅੰਤਮ ਸੰਸਕਾਰ ਕਰਕੇ ਸ਼੍ਰੀ ਰਾਮਚੰਦਰ ਜੀ ਅੱਗੇ ਚਲੇ ਗਏ ਤਾਂ ਉਸ ਵਕਤ ਰਸਤੇ ਵਿੱਚ hanuman ਜੀ ਮਿਲ ਗਏ ਸਨ। ਫਿਰ hanuman ਜੀ ਨੇ ਸੁਗਰੀਵ ਨੂੰ ਲਿਆ ਕੇ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਤੇ ਪਾ ਦਿੱਤਾ। ਫਿਰ ਉਹਨਾਂ ਨੇ ਇਕੱਠੇ ਹੋ ਕੇ ਤੇ ਬੈਠ ਕੇ ਇਸ ਤਰ੍ਹਾਂ ਸਲਾਹ ਬਣਾਈ ਕਿ ਸ਼੍ਰੀ ਰਾਮਚੰਦਰ ਜੀ ਸੁਗਰੀਵ ਦਾ ਕਾਰਜ ਕਰਨ ਤੇ ਸੁਗਰੀਵ ਆਪਣੇ ਬਲ ਸਮੇਤ ਰਾਮਚੰਦਰ ਜੀ ਦੇ ਸਹਾਇਕ ਹੋਣ। ਇਸ ਲਈ ਧੀਰਜਵਾਨ ਸੁਗਰੀਵ ਨੇ ਵੱਡੇ ਧੀਰਜ ਨਾਲ ਆਪਣੇ ਯੋਧੇ ਮੰਤਰੀ ਤੇ ਬਹਾਦਰਾਂ ਨਾਲ ਵਿਚਾਰ ਕਰਕੇ ਸ਼੍ਰੀ ਰਾਮਚੰਦਰ ਜੀ ਦੇ ਸਹਾਇਕ ਹੋਣ ਦਾ ਪ੍ਰਣ ਕੀਤਾ। ਫਿਰ ਰਾਮਚੰਦਰ ਜੀ ਨੇ ਕਪੀਰਾਜ ਬਾਲੀ ਨੂੰ ਮਾਰ ਦਿੱਤਾ ਤੇ ਸੁਗਰੀਵ ਨੂੰ ਆਪਣਾ ਸਹਾਇਕ ਬਣਾ ਕੇ ਲੰਕਾ ਨੂੰ ਤੁਰ ਪਏ। ਦਸਵੇਂ ਪਾਤਸ਼ਾਹ 9ਵੇਂ ਅਧਿਆਇ ਵਿੱਚ ਗੀਤਾ ਮਾਲਤੀ ਛੰਦ ਲਿਖਦੇ ਹਨ ਤੇ ਉਸ ਵਿੱਚ ਲਿਖਦੇ ਹਨ, ਦਲ ਬਾਂਟ ਚਾਰ ਦਿਸ਼ਾ ਪਠਿਓ, ਹਨਵੰਤ ਲੰਕ ਪਠਾ ਦਏ। ਸੁਗਰੀਵ ਨੇ ਆਪਣੀ ਫੌਜ ਦੇ 94 ਸੂਰਮਿਆਂ ਦੇ 4 ਦਲ ਵੰਡ ਕੇ ਚੌਹਾਂ ਦਿਸ਼ਾ ਵਿੱਚ ਭੇਜ ਦਿੱਤੇ ਤੇ hanuman ਜੀ ਨੂੰ ਲੰਕਾ ਭੇਜ ਦਿੱਤਾ। hanuman ਜੀ ਨੇ ਸੀਤਾ ਨੂੰ ਨਿਸ਼ਾਨੀ ਦਿਖਾਉਣ ਲਈ ਸ਼੍ਰੀ ਰਾਮਚੰਦਰ ਜੀ ਦੀ ਮੁੰਦਰੀ ਲਈ ਤੇ ਸਮੁੰਦਰ ਨੂੰ ਲੰਘ ਕੇ ਜਿੱਥੇ ਸੀਤਾ ਜੀ ਨੂੰ ਰਾਵਣ ਨੇ ਕੈਦ ਕਰ ਰੱਖਿਆ ਸੀ ਉੱਥੇ ਚਲੇ ਗਏ। ਲੰਕਾ ਸ਼ਹਿਰ ਨੂੰ hanuman ਨੇ ਸਾੜ ਦਿੱਤਾ, ਰਾਵਣ ਦੇ ਪੁੱਤਰ ਅਛ ਕੁਮਾਰ ਨੂੰ ਮਾਰ ਦਿੱਤਾ, ਅਸ਼ੋਕ ਬਾਗ ਨੂੰ ਪੁੱਟ ਕੇ hanuman ਜੀ ਨੇ ਤਬਾਹ ਕਰ ਦਿੱਤਾ। ਇਹ ਕੁਝ ਕਰਕੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਮੁੜ ਕੇ ਆ ਗਏ ਤੇ ਜੋ ਰਾਵਣ ਨੇ ਕਰਤੱਵ ਕੀਤੇ ਸਨ ਉਹ ਸਾਰੇ ਰਾਮਚੰਦਰ ਜੀ ਦੇ ਪਾਸ ਆ ਕੇ ਪ੍ਰਗਟ ਕੀਤੇ।
ਕਹਿਣ ਦਾ ਮਤਲਬ ਹੈ ਕਿ hanuman ਨੇ ਜੋ ਜੋ ਕੰਮ ਲੰਕਾ ਵਿੱਚ ਕੀਤੇ ਸਨ, ਉਹ ਸਾਰੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਆ ਕੇ ਵਿਸਥਾਰ ਨਾਲ ਸੁਣਾਏ। ਕਰੋੜਾਂ ਦੇ ਹਿਸਾਬ ਨਾਲ ਫੌਜ ਇਕੱਠੀ ਕਰ ਲਈ ਤੇ ਬੜੀ ਤੇਜ਼ੀ ਨਾਲ ਸਾਰੇ ਤੁਰ ਪਏ। ਸ਼੍ਰੀ ਰਾਮਚੰਦਰ ਜੀ, ਸੁਗਰੀਵ, ਲక్ష్ਮਣ ਜੀ ਤੇ ਹੋਰ ਚੰਗੇ ਚੰਗੇ ਸੂਰਮੇ ਸਨ। ਜਾਮਵੰਤ, ਸੁਖੈਨ, ਨੀਲ, hanuman ਜੀ, ਅੰਗਦ ਜੀ ਤੇ ਕੇਸਰੀ ਆਦਿਕ ਸੈਨਾਪਤੀ ਸਨ, ਜੋ ਬਾਂਦਰ ਪੁੱਤਰਾਂ ਦੇ ਜਥੇ ਲੈ ਕੇ ਚੌਹਾਂ ਪਾਸਿਆਂ ਤੋਂ ਬੱਦਲਾਂ ਦੀ ਝੜੀ ਵਾਂਗੂ ਚੜ੍ਹੇ ਆਉਂਦੇ ਸਨ। ਜਦ ਸਮੁੰਦਰ ਪਾਰ ਹੋ ਕੇ ਤੇ ਰਸਤਿਆਂ ਨੂੰ ਲੰਘ ਕੇ ਲੰਕਾ ਟਾਪੂ ਵਿੱਚ ਪਹੁੰਚ ਗਏ ਤਾਂ ਜਿਹੜੇ ਦੈਂਤਾਂ ਦੇ ਦੂਤ ਸਨ, ਉਹ ਭੱਜ ਕੇ ਰਾਵਣ ਦੇ ਕੋਲ ਚਲੇ ਗਏ ਤੇ ਕਹਿਣ ਲੱਗੇ, ਜੰਗ ਦੀ ਤਿਆਰੀ ਦੇ ਸਾਰੇ ਸਾਜ਼-ਬਾਜ਼ ਤਿਆਰ ਕਰ ਲਓ, ਪਰ ਮੇਰੀ ਇੱਕ ਬੇਨਤੀ ਮੰਨ ਲਓ, ਉਹ ਇਹ ਹੈ ਕਿ ਲੰਕਾ ਦੇ ਸੋਹਣੇ ਕਿਲ੍ਹੇ ਨੂੰ ਸੰਭਾਲ ਲਓ, ਕਿਉਂਕਿ ਸ਼੍ਰੀ ਰਾਮਚੰਦਰ ਜੀ ਦਲ ਬਲ ਸਮੇਤ ਆ ਰਹੇ ਹਨ। ਉਹ ਕਿਤੇ ਇਸ ਸੋਨੇ ਦੇ ਕਿਲ੍ਹੇ ਨੂੰ ਨਾਸ ਨਾ ਕਰ ਦੇਣ, ਇਸ ਲਈ ਇਸ ਦੀ ਸੰਭਾਲ ਰੱਖੋ। ਰਾਵਣ ਨੇ ਦੂਤ ਦੀ ਬੇਨਤੀ ਸੁਣ ਕੇ ਧੂਮਰ ਅੱਛ ਤੇ ਜਾਮਮਾਲ ਨੂੰ ਬੁਲਾ ਕੇ ਇਹਨਾਂ ਦੋਹਾਂ ਸੂਰਮਿਆਂ ਨੂੰ ਭੇਜ ਦਿੱਤਾ। ਇਹ ਦੋਵੇਂ ਵੱਡੇ ਸ਼ੇਰ ਸ਼ਰਾਬੇ ਨਾਲ ਕਈ ਕਰੋੜਾਂ ਫੌਜ ਇਕੱਠੀ ਕਰਕੇ ਜਿੱਥੇ ਸ਼੍ਰੀ ਰਾਮਚੰਦਰ ਜੀ ਉਤਰੇ ਹੋਏ ਸਨ, ਉੱਥੇ ਪਹੁੰਚ ਗਏ। ਇਹ ਦੇਖ ਕੇ hanuman ਜੀ ਨੂੰ ਬੜਾ ਗੁੱਸਾ ਆ ਗਿਆ ਤੇ ਉਹ ਉਸੇ ਥਾਂ ਤੇ ਪੈਰ ਗੱਡ ਕੇ ਮਾਰ ਕਰਨ ਲੱਗ ਪਏ। ਸੂਰਮੇ ਜੰਗ ਕਰਦੇ ਧਰਤੀ ਤੇ ਡਿੱਗ ਪਏ ਤੇ ਦੇਵਲੋਕ ਵਿੱਚ ਪਹੁੰਚ ਗਏ। ਅੱਗੇ ਮਹਾਰਾਜ ਲਿਖਦੇ ਹਨ ਕਿ ਜਾਮਬਾਲ ਕੁਝ ਚਿਰ ਖੜਾ ਹੋ ਕੇ ਲੜਿਆ, ਫਿਰ ਅੰਤ ਨੂੰ ਉਸੇ ਤਰ੍ਹਾਂ ਉਸ ਨੂੰ ਮਾਰ ਲਿਆ ਜਿਸ ਤਰ੍ਹਾਂ ਹੋਰਾਂ ਨੂੰ ਮਾਰਿਆ ਸੀ। ਫੌਜ ਨੇ ਭੱਜ ਕੇ ਲੰਕਾ ਵਿੱਚ ਜਾ ਕੇ ਸਾਹ ਲਿਆ ਤੇ ਰਾਵਣ ਨੂੰ ਜਾ ਕੇ ਸੁਨੇਹਾ ਦਿੱਤਾ ਕਿ ਧੂਮਰ ਅਛ ਤੇ ਜਾਮਬਾਲ ਇਹਨਾਂ ਦੋਨਾਂ ਨੂੰ ਰਾਮਚੰਦਰ ਜੀ ਨੇ ਮਾਰ ਲਿਆ ਹੈ। ਹੇ ਪ੍ਰਭੂ ਜੀ, ਜੋ ਕੁਝ ਤੁਹਾਡੇ ਦਿਲ ਵਿੱਚ ਚੰਗੀ ਸਲਾਹ ਆਉਂਦੀ ਹੈ ਉਸ ਤਰ੍ਹਾਂ ਹੀ ਤੁਸੀਂ ਕਰੋ। ਰਾਵਣ ਨੇ ਆਪਣੇ ਕੋਲ ਅੰਕਪਨ ਨਾਮ ਦੇ ਯੋਧੇ ਨੂੰ ਵੇਖ ਕੇ ਫੌਜ ਦੇ ਨਾਲ ਉਸ ਨੂੰ ਜੰਗ ਲਈ ਭੇਜ ਦਿੱਤਾ। ਤਰ੍ਹਾਂ ਤਰ੍ਹਾਂ ਦੇ ਵਾਜੇ ਵੱਜੇ, ਪੂਰੀ ਲੰਕਾ ਵਿੱਚ ਇੱਕਸਾਰ ਵਾਜਿਆਂ ਦੀ ਸੱਦ ਹੋਈ। ਇੰਦਰ ਤੇ ਪ੍ਰਸਤ ਆਦਿਕਾਂ ਨੇ ਵਿਚਾਰ ਕਰਕੇ ਇਸ ਤਰ੍ਹਾਂ ਦੀ ਸਲਾਹ ਦਿੱਤੀ ਕਿ ਹੇ ਰਾਜਨ, ਸੀਤਾ ਨੂੰ ਦੇ ਕੇ ਰਾਮਚੰਦਰ ਜੀ ਨਾਲ ਮਿਲ ਜਾਓ, ਜਿਸ ਕਰਕੇ ਤੁਸੀਂ ਇੰਨਾ ਗੁੱਸਾ ਧਾਰਿਆ ਹੋਇਆ ਹੈ। ਤਲਵਾਰਾਂ ਝਿਲਮਿਲ ਕਰਦੀਆਂ ਸਨ ਤੇ ਉੱਚੀ ਆਵਾਜ਼ ਨਾਲ ਵਾਜੇ ਵੱਜ ਰਹੇ ਸਨ। ਸੰਜੋਆਂ ਨਾਲ ਠਹਿਕਣ ਤੋਂ ਖੜਖੜ ਦੀ ਆਵਾਜ਼ ਹੋ ਰਹੀ ਸੀ। ਤਲਵਾਰ ਦੀ ਚਮਕ ਪੈਣ ਕਰਕੇ ਮੁਨੀਆਂ ਦੇ ਧਿਆਨ ਛੁੱਟ ਗਏ ਸਨ। ਕਈ ਸੂਰਮੇ ਕਈਆਂ ਨੂੰ ਚੁੱਕ ਕੇ ਲੈ ਗਏ ਸਨ ਤੇ ਕਈ ਪੂਰੇ ਬਲ ਨਾਲ ਜੰਗ ਵਿੱਚ ਰੁੱਝੇ ਹੋਏ ਸਨ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਦੀ ਇਹ ਕਥਾ ਲਿਖਣ ਦਾ ਮੋਟਿਵ ਇਹ ਸੀ ਕਿ ਜਦੋਂ ਜੰਗ ਹੋਵੇ ਉਦੋਂ ਸੂਰਮੇ ਵਿੱਚ ਜੋਸ਼ ਭਰਿਆ ਜਾਵੇ।
ਇਸੇ ਲਈ ਇਸ ਕਥਾ ਵਿੱਚ ਉਹ ਯੁੱਧ ਦਾ ਪੂਰਾ ਵਰਣਨ ਲਿਖਦੇ ਸਨ ਕਿ ਕਿਸ ਤਰ੍ਹਾਂ ਇਹ ਯੁੱਧ ਹੋਏ ਸਨ। ਸੋ ਅੱਗੇ ਲਿਖਦੇ ਹਨ ਕਿ ਹਥਿਆਰਾਂ ਦੀ ਮਾਰ ਨਾਲ ਅੰਧ ਧੁੰਦ ਪੈ ਰਹੀ ਸੀ, ਜਿਸ ਕਰਕੇ ਹੱਥ ਤੇ ਮੂੰਹ ਨਹੀਂ ਸੀ ਦਿਸਦਾ। ਯੋਧੇ ਦੇ ਸਾਹਮਣੇ ਯੋਧੇ ਜੰਗ ਕਰਨ ਲਈ ਤਿਆਰ ਖੜ੍ਹੇ ਸਨ। ਇਸ ਤਰ੍ਹਾਂ ਦੀ ਸਾਰੀ ਫੌਜ ਦਾ ਰਾਜਾ ਅੰਗਦ ਸੀ ਤੇ ਸ਼੍ਰੀ ਰਾਮਚੰਦਰ ਜੀ ਦੀ ਜੈ ਜੈਕਾਰ ਸਾਰੇ ਹੋ ਰਹੀ ਸੀ ਤੇ ਸਵਰਗਾਂ ਵਿੱਚੋਂ ਦੇਵਤੇ ਧੰਨ ਧੰਨ ਕਹਿ ਰਹੇ ਸਨ। ਇਧਰੋਂ ਕਿਸ਼ਕਿੰਧਾ ਰਾਜ ਦਾ ਵਲੀ ਅਹਿਦ ਅੰਗਦ ਤੇ ਦੂਜੇ ਰਾਵਣ ਦੇ ਪਾਸਿਓਂ ਅਕੰਪਨ ਸੂਰਮਾ ਸਨ। ਦੋਵੇਂ ਤੀਰਾਂ ਦੀ ਮੁਸਲਾਧਾਰ ਵਰਸ਼ਾ ਕਰ ਰਹੇ ਸਨ। ਯੁੱਧ ਭੂਮੀ ਨੂੰ ਰਤਾ ਭਰ ਵੀ ਛੱਡਦੇ ਨਹੀਂ ਸਨ। ਅੰਤ ਨੂੰ ਦੋਹਾਂ ਦੇ ਹੱਥ ਇੱਕ ਦੂਜੇ ਦੀ ਵੱਖੀ ਵਿੱਚ ਪੈ ਗਏ ਤੇ ਯੁੱਧ ਭੂਮੀ ਵਿੱਚ ਲੋਥਾਂ ਖਿਲਰ ਗਈਆਂ। ਰਣ ਭੂਮੀ ਵਿੱਚ ਕਿਤੇ ਸਿਰ ਦਿਖਾਈ ਦੇ ਰਹੇ ਸਨ ਤੇ ਕਿਤੇ ਧਰਤੀ ਤੇ ਪਏ ਧੜ ਭੱਕ ਭੱਕ ਕਰ ਰਹੇ ਸਨ। ਕਿਤੇ ਜੋਗਣੀਆਂ ਲਹੂ ਦਾ ਖੱਪਰ ਭਰ ਰਹੀਆਂ ਸਨ ਤੇ ਕਿਤੇ ਚੁੜੇਲਾਂ ਚੀਕ ਰਹੀਆਂ ਸਨ। ਇਸ ਤਰ੍ਹਾਂ ਜੰਗ ਵਿੱਚ ਅੰਗਦ ਦੀ ਜਿੱਤ ਹੋ ਗਈ ਤੇ ਰਾਵਣ ਦਾ ਪੁੱਤਰ ਦੈਂਤ ਮਾਰਿਆ ਗਿਆ। ਬਾਕੀ ਦੇ ਦਾਗੀ ਤੇ ਬੇਦਾਗੀ ਰਹੇ ਸੂਰਮੇ ਦੰਦਾਂ ਵਿੱਚ ਘਾਹ ਫੜ ਫੜ ਕੇ ਭੱਜ ਰਹੇ ਸਨ। ਉਧਰ ਦੂਤ ਨੇ ਜਾ ਕੇ ਰਾਵਣ ਨੂੰ ਅਕੰਪਨ ਵੀਰ ਦਾ ਮਰਨਾ ਸੁਣਾ ਦਿੱਤਾ। ਇਧਰ ਸੁਗਰੀਵ ਤੇ ਰਾਮਚੰਦਰ ਜੀ ਨੇ ਅੰਗਦ ਜੀ ਨੂੰ ਦੂਤ ਬਣਾ ਕੇ ਭੇਜ ਦਿੱਤਾ ਤੇ ਉਹਨਾਂ ਨੂੰ ਇਹ ਗੱਲ ਸਮਝਾਈ ਕਿ ਜਾ ਕੇ ਸੰਧੀ ਕਰਨ ਦਾ ਯਤਨ ਕਰੋ, ਪਰ ਸਿਧਾਂਤ ਇਹ ਸੁਣਾ ਦਿੱਤਾ, ਰਾਵਣ ਨੂੰ ਜਾ ਕੇ ਕਹਿ ਦਿਓ ਕਿ ਸੀਤਾ ਦੇ ਕੇ ਰਾਮਚੰਦਰ ਜੀ ਨੂੰ ਮਿਲ ਪਓ, ਨਹੀਂ ਤਾਂ ਤੇਰਾ ਸਾਰਾ ਕਾਲ ਆਇਆ ਪਿਆ ਹੈ। ਇਹ ਸੁਣ ਕੇ ਬਾਲੀ ਦਾ ਪੁੱਤਰ ਅੰਗਦ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਨੂੰ ਪਰਸ ਕੇ ਜਦੋਂ ਤੁਰਨ ਲੱਗਾ ਤਾਂ ਰਾਮਚੰਦਰ ਜੀ ਨੇ ਉਸ ਦੀ ਪਿੱਠ ਉੱਤੇ ਆਪਣਾ ਹੱਥ ਧਰਿਆ, ਭਾਵ ਥਾਪੀ ਦਿੱਤੀ ਤੇ ਜੱਫੀ ਵਿੱਚ ਲੈ ਕੇ ਅਨੇਕ ਤਰ੍ਹਾਂ ਦੀ ਸਿੱਖਿਆ ਦਿੱਤੀ, ਜਿਸ ਕਰਕੇ ਅੰਗਦ ਦਾ ਤਨ ਪ੍ਰੇਮ ਨਾਲ ਰੋਮਾਂਚ ਹੋ ਕੇ ਪਸੀਜ ਗਿਆ। ਜਦੋਂ ਅੰਗਦ ਰਾਵਣ ਦੇ ਕੋਲ ਪਹੁੰਚਿਆ ਤਾਂ ਅੰਗਦ ਨੇ ਰਾਵਣ ਨੂੰ ਕਿਹਾ ਕਿ ਹੇ ਰਾਵਣ, ਸੀਤਾ ਰਾਮਚੰਦਰ ਜੀ ਨੂੰ ਮੋੜ ਦਿਓ। ਪਰ ਰਾਵਣ ਨੇ ਕਿਹਾ ਕਿ ਮੋੜਨ ਦੀ ਗੱਲ ਤਾਂ ਦੂਰ ਰਹੀ, ਸੀਤਾ ਦਾ ਤੂੰ ਪਰਛਾਵਾਂ ਵੀ ਨਹੀਂ ਦੇਖ ਸਕਦਾ। ਅੰਗਦ ਨੇ ਕਿਹਾ ਕਿ ਤੇਰੀ ਲੰਕਾ ਖੋਹ ਲਈ ਜਾਏਗੀ। ਰਾਵਣ ਨੇ ਕਿਹਾ ਕਿ ਇੱਕ ਲੰਕਾ ਕੀ ਹੈ, ਭਾਵੇਂ ਇਸ ਤਰ੍ਹਾਂ ਦੀਆਂ ਲੱਖਾਂ ਲੰਕਾ ਜਿੱਤ ਲਿਜਾਓ, ਪਰ ਸੀਤਾ ਤੁਹਾਨੂੰ ਤਾਂ ਵੀ ਨਹੀਂ ਮਿਲੇਗੀ। ਅੰਗਦ ਨੇ ਕਿਹਾ ਕਿ ਰਾਵਣ, ਕ੍ਰੋਧ ਰੂਪ ਜ਼ਹਿਰ ਨੂੰ ਛੱਡ ਦੇ। ਪਰ ਰਾਵਣ ਨੇ ਉੱਤਰ ਦਿੱਤਾ ਕਿ ਵੇਖਾਂਗਾ ਕੈਸਾ ਯੁੱਧ ਮਚਾਏਗਾ। ਰਾਮ ਦੇ ਸਮੇਤ ਸਾਰੀ ਬਾਂਦਰਾਂ ਦੀ ਫੌਜ ਮ੍ਰਿਗ ਸਮਾਨ ਹੈ, ਉਸ ਨੂੰ ਮੈਂ ਸਿੰਘ ਰੂਪ ਹੋ ਕੇ ਖਾਵਾਂਗਾ। ਅੰਗਦ ਨੇ ਕਿਹਾ ਕਿ ਹੇ ਮੂੜ ਮਤ, ਹੰਕਾਰ ਨਾ ਕਰ, ਧਿਆਨ ਦੇ ਕੇ ਸੁਣ। ਇਸ ਹੰਕਾਰ ਨੇ ਬਹੁਤ ਘਰ ਗਵਾ ਦਿੱਤੇ।
ਰਾਵਣ ਨੇ ਕਿਹਾ ਕਿ ਗਰਭ ਦੇ ਘਰ ਮਹਾ ਹੰਕਾਰੀ ਮੈਂ ਆਪਣੇ ਵੱਸ ਕੀਤੇ ਹੋਏ ਹਨ, ਇਸ ਲਈ ਮੈਨੂੰ ਗਰਵ ਹੈ। ਇਹ ਦੋ ਕੰਗਲੇ ਮਨੁੱਖ ਰਾਮ ਤੇ ਲਕਸ਼ਮਣ ਮੇਰੇ ਅੱਗੇ ਕਿਸ ਗਿਣਤੀ ਵਿੱਚ ਹਨ? ਰਾਵਣ ਨੇ ਇਉਂ ਅੰਗਦ ਨੂੰ ਕਿਹਾ, ਵੇਖ ਮੈਂ ਕਿਹੜੇ-ਕਿਹੜੇ ਗਰਭ ਦੇ ਘਰ ਵਸ ਵਿੱਚ ਕੀਤੇ ਹੋਏ ਹਨ। ਇੱਕ ਤਾਂ ਅਗਨੀ ਦੇਵਤਾ ਹੈ ਜੋ ਮੇਰੇ ਭੋਜਨ ਨੂੰ ਤਿਆਰ ਕਰਦਾ ਹੈ। ਇੱਕ ਪੌਣ ਦੇਵਤਾ ਹੈ ਜੋ ਮੇਰੇ ਦਰਵਾਜ਼ੇ ਤੇ ਝਾੜੂ ਫੇਰਦਾ ਹੈ। ਇੱਕ ਹੈ ਚੰਦਰਮਾ, ਚੰਦਰਮਾ ਨੇ ਆਪਣੇ ਹੱਥ ਵਿੱਚ ਚੌਰ ਫੜਿਆ ਹੋਇਆ ਹੈ ਤੇ ਸੂਰਜ ਮੇਰੇ ਸਿਰ ਤੇ ਛਤਰ ਝੁਲਾਉਂਦਾ ਹੈ। ਲక్ష్ਮੀ ਮੈਨੂੰ ਸ਼ਰਾਬ ਪਿਆਉਂਦੀ ਹੈ ਤੇ ਬ੍ਰਹਮਾ ਮੇਰੇ ਸਾਹਮਣੇ ਖੜਾ ਹੋ ਕੇ ਵੇਦ ਪੜ੍ਹਦਾ ਹੈ। ਵਰੁਣ ਦੇਵਤਾ ਮੇਰੇ ਘਰ ਨਿਤ ਪਾਣੀ ਭਰਦਾ ਹੈ ਤੇ ਹੋਰ ਸਾਰੇ ਦੇਵਤੇ ਮੈਨੂੰ ਨਮਸਕਾਰਾਂ ਕਰਦੇ ਹਨ। ਵੱਡੇ ਵੱਡੇ ਬਲਵਾਨ ਦੈਂਤ ਮੈਨੂੰ ਆਪਣਾ ਕਹਿੰਦੇ ਹਨ ਤੇ ਉਸ ਬਲ ਕਰਕੇ ਹੀ ਕੁਬੇਰ ਤੇ ਜੱਛ ਮੈਨੂੰ ਟੈਕਸ ਦਿੰਦੇ ਹਨ। ਐਸੇ ਰਾਵਣ ਨੂੰ ਕੀ ਉਹ ਦੋ ਕੰਗਲੇ ਮਨੁੱਖ ਯੁੱਧ ਵਿੱਚ ਮੈਨੂੰ ਜਿੱਤ ਲੈਣਗੇ? ਇਸ ਤਰ੍ਹਾਂ ਹੰਕਾਰ ਨਾਲ ਰਾਵਣ ਨੇ ਅੰਗਦ ਨੂੰ ਜਵਾਬ ਦਿੱਤਾ। ਅੰਗਦ ਕਰੋੜਾਂ ਗੱਲਾਂ ਕਹਿ ਕੇ ਥੱਕ ਗਿਆ, ਪਰ ਰਾਵਣ ਨੇ ਉਸ ਦੀ ਇੱਕ ਵੀ ਗੱਲ ਨਾ ਮੰਨੀ। ਅੰਤ ਵਿੱਚ ਉਸ ਅਭਿਮਾਨੀ ਅੰਗਦ ਨੇ ਰਾਵਣ ਦੀ ਸਭਾ ਵਿੱਚ ਆਪਣਾ ਪੈਰ ਟਿਕਾ ਦਿੱਤਾ ਤੇ ਕਹਿ ਦਿੱਤਾ ਕਿ ਹੇ ਰਾਵਣ, ਜੇ ਤਾਂ ਮੇਰਾ ਪੈਰ ਤੇਰਾ ਕੋਈ ਸੂਰਮਾ ਪੁੱਟ ਸਕਿਆ ਤਾਂ ਮੈਂ ਜਾਣ ਲਵਾਂਗਾ ਕਿ ਤੁਸੀਂ ਰਾਮਚੰਦਰ ਜੀ ਨੂੰ ਜਿੱਤ ਲਓਗੇ, ਤੇ ਜੇ ਮੇਰਾ ਪੈਰ ਨਾ ਪੁੱਟਿਆ ਗਿਆ ਤਾਂ ਕਦੇ ਵੀ ਜਿੱਤ ਨਹੀਂ ਸਕਦੇ। ਇਹ ਗੱਲ ਸੁਣ ਕੇ ਰਾਵਣ ਨੇ ਆਪਣੇ ਸੂਰਮਿਆਂ ਨੂੰ ਅੰਗਦ ਦਾ ਪੈਰ ਪੁੱਟਣ ਦਾ ਹੁਕਮ ਦਿੱਤਾ। ਸਾਰੇ ਦੈਂਤ ਆਪਣਾ ਆਪਣਾ ਜ਼ੋਰ ਲਾਉਂਦੇ ਥੱਕ ਗਏ, ਪਰ ਅੰਗਦ ਦਾ ਪੈਰ ਕਿਸੇ ਪਾਸੋਂ ਵੀ ਪੁੱਟਿਆ ਨਾ ਗਿਆ। ਦੈਂਤਾਂ ਦੀ ਫੌਜ ਥੱਕ ਕੇ ਟੁੱਟੇ ਦਿਲ ਨਾਲ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਈ। ਧੂਏ ਜਿਹੇ ਰੰਗ ਵਾਲਾ ਬਾਲੀ ਦਾ ਪੁੱਤਰ ਅੰਗਦ ਵਿਭੀਸ਼ਣ ਨੂੰ ਨਾਲ ਲੈ ਕੇ ਤੁਰ ਪਿਆ। ਉਸ ਰਾਵਣ ਦੇ ਨਾਸ ਵਿਚਲੀ ਕਠਨ ਰੁਕਾਵਟ ਰੂਪ ਸੂਰਮੇ ਨੂੰ ਨਾਲ ਲੈ ਕੇ ਉੱਥੇ ਚਲਾ ਆਇਆ ਜਿੱਥੇ ਰਾਮਚੰਦਰ ਜੀ ਰਣ ਸਥਾਨ ਵਿੱਚ ਸ਼ੋਭ ਰਹੇ ਸਨ। ਸਾਮ, ਦਾਮ, ਭੇਤ ਤੇ ਦੰਡ, ਇਹ ਚਾਰ ਨੀਤੀ ਦੇ ਅੰਗ ਹਨ। ਵਕੀਲ ਦਾ ਕੰਮ ਹੈ ਕਿ ਇਹਨਾਂ ਵਿੱਚੋਂ ਤਿੰਨਾਂ ਨੂੰ ਵਰਤ ਕੇ ਆਪਣੇ ਪੱਖ ਨੂੰ ਸਿੱਧ ਕਰੇ। ਜੇ ਇੱਥੇ ਟੱਪ ਜਾਵੇ ਤਾਂ ਅੰਤ ਚੌਥਾ ਫਿਰ ਦੰਡ ਵਰਤਣਾ ਯੋਗ ਹੁੰਦਾ ਹੈ। ਇਸ ਲਈ ਅੰਗਦ ਨੇ ਪਹਿਲਾਂ ਸ਼ਾਮ ਨੀਤੀ ਵਰਤੀ ਤੇ ਰਾਵਣ ਕੋਲ ਗਿਆ ਤੇ ਉਸ ਨਾਲ ਕਈ ਤਰ੍ਹਾਂ ਦੀਆਂ ਨਰਮ-ਨਰਮ ਗੱਲਾਂ ਕਰਕੇ ਉਸ ਨੂੰ ਇਹੀ ਕਿਹਾ ਕਿ ਸੀਤਾ ਨੂੰ ਮੋੜ ਦੇ ਤਾਂ ਕਿ ਜੰਗ ਨਾ ਹੋਵੇ। ਜਦ ਅੰਗਦ ਨੇ ਦੇਖਿਆ ਕਿ ਇਹ ਕੰਮ ਗੱਲਾਂ ਨਾਲ ਨਹੀਂ ਸਰਦਾ ਤਾਂ ਉਸਨੇ ਰਾਵਣ ਦੀ ਸਭਾ ਵਿੱਚ ਪੈਰ ਜਮਾ ਦਿੱਤਾ ਤੇ ਆਖਿਆ, ਜੇਕਰ ਤੁਸੀਂ ਮੇਰਾ ਪੈਰ ਪੁੱਟ ਲਵੋਗੇ ਤਾਂ ਮੈਂ ਜਾਣਾਂਗਾ ਕਿ ਤੁਸੀਂ ਰਾਮ ਨੂੰ ਜਿੱਤ ਲਓਗੇ। ਜੇ ਤੁਸੀਂ ਇੱਕ ਦੂਤ ਦਾ ਪੈਰ ਨਹੀਂ ਚੁੱਕ ਸਕਦੇ ਤਾਂ ਉਸ ਦੇ ਮਾਲਕ ਨੂੰ ਜਿੱਤਣ ਦੀ ਆਸ ਕਿਵੇਂ ਰੱਖ ਸਕਦੇ ਹੋ?
ਰਾਵਣ ਨੇ ਆਪਣੇ ਸੂਰਮਿਆਂ ਨੂੰ ਹੁਕਮ ਦਿੱਤਾ, ਇਸ ਦਾ ਪੈਰ ਪੁੱਟੋ। ਸੂਰਮੇ ਜ਼ੋਰ ਲਾ ਲਾ ਕੇ ਥੱਕ ਗਏ ਤੇ ਗਸ਼ਾਂ ਖਾ ਖਾ ਕੇ ਧਰਤੀ ਤੇ ਲੇਟ ਗਏ, ਪਰ ਅੰਗਦ ਦਾ ਪੈਰ ਪੁੱਟਿਆ ਨਾ ਗਿਆ। ਅੰਤ ਨੂੰ ਰਾਵਣ ਆਪ ਪੈਰ ਪੁੱਟਣ ਲਈ ਉੱਠਿਆ। ਅੰਗਦ ਨੇ ਸਮਝ ਲਿਆ ਕਿ ਇਹ ਮੇਰਾ ਪੈਰ ਜ਼ਰੂਰ ਪੁੱਟ ਲਏਗਾ ਤਾਂ ਮੇਰੀ ਪ੍ਰਤੀਗਿਆ ਨਹੀਂ ਰਹੇਗੀ। ਇਸ ਲਈ ਉਸਨੇ ਕੋਲ ਪੁੱਜਦੇ ਹੀ ਪੈਰ ਨੂੰ ਪਿੱਛੇ ਹਟਾ ਕੇ ਕਹਿਣ ਲੱਗਾ, ਰਾਜਨ, ਮੇਰੇ ਚਰਨੀ ਹੱਥ ਨਾ ਲਾਓ। ਜੇ ਮਾਫੀ ਚਾਹੁੰਦੇ ਹੋ ਤਾਂ ਸ਼੍ਰੀ ਰਾਮਚੰਦਰ ਜੀ ਦੇ ਚਰਨੀ ਪੈ ਜਾਓ, ਉਹੀ ਮਾਫੀ ਦੇ ਸਕਦੇ ਹਨ। ਇਹ ਸੁਣ ਕੇ ਰਾਵਣ ਬਹੁਤ ਸ਼ਰਮਿੰਦਾ ਹੋ ਕੇ ਆਪਣੀ ਥਾਂ ਤੇ ਆ ਕੇ ਬੈਠ ਗਿਆ। ਹੁਣ ਅੰਗਦ ਨੇ ਸੋਚਿਆ, ਸਾਮ ਦਾਮ ਨਾਲ ਕੋਈ ਕੰਮ ਨਹੀਂ ਸਰਿਆ, ਦੰਡ ਤੋਂ ਪਹਿਲਾਂ ਵੈਰੀ ਦੇ ਘਰ ਫੁੱਟ ਪੈ ਜਾਏ ਤਾਂ ਹੀ ਜਿੱਤ ਹੋ ਸਕਦੀ ਹੈ। ਇਸ ਲਈ ਵਿਭੀਖਣ ਨੂੰ ਰਾਵਣ ਨਾਲੋਂ ਪਾੜ ਕੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਲਿਆਇਆ। ਇਹ ਵਿਭੀਖਣ ਹੀ ਰਾਵਣ ਦੀ ਕਠਿਨ ਰੁਕਾਵਟ ਸੀ। ਇਸ ਨੂੰ ਕਾਬੂ ਕਰਦਿਆਂ ਹੁਣ ਰਾਵਣ ਦਾ ਜਿੱਤਣਾ ਕੋਈ ਮੁਸ਼ਕਲ ਨਹੀਂ ਸੀ। ਇਸ ਲਈ ਤਾਂ ਲੋਕੀ ਕਹਿੰਦੇ ਹਨ, ਘਰ ਪਾੜ ਕੇ ਦਹਿ ਸਿਰ ਮਾਰਿਆ, ਘਰ ਕਾ ਭੇਦੀ ਲੰਕਾ ਢਾਏ। ਇਸ ਤਰ੍ਹਾਂ ਕਹਾਵਤਾਂ ਬਣੀਆਂ ਹਨ। ਇਸ ਤਰ੍ਹਾਂ ਅੰਗਦ ਨੇ ਆਪਣਾ ਵਕੀਲੀ ਦਾ ਕੰਮ ਪੂਰਾ ਕਰ ਦਿੱਤਾ। ਜਦੋਂ ਅੰਗਦ ਵਿਭੀਖਣ ਨੂੰ ਨਾਲ ਲੈ ਕੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਆਇਆ ਸੀ ਤਾਂ ਰਾਮਚੰਦਰ ਜੀ ਨੇ ਜਾਂਦਿਆਂ ਹੀ ਕਿਹਾ ਸੀ, ਆਓ ਲੰਕੇਸ਼। ਉਸ ਵੇਲੇ ਕਈ ਸੂਰਮਿਆਂ ਨੇ ਕਿਹਾ ਕਿ ਆਪ ਜੀ ਨੇ ਲੰਕਾ ਫਤਿਹ ਕਰਨ ਤੋਂ ਪਹਿਲੇ ਹੀ ਵਿਭੀਖਣ ਨੂੰ ਦੇ ਦਿੱਤੀ ਹੈ, ਪਰ ਜੇਕਰ ਰਾਵਣ ਹੁਣੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਜਾਏ ਤਾਂ ਆਪ ਵਿਭੀਖਣ ਨੂੰ ਕਿਸ ਤਰ੍ਹਾਂ ਲੰਕੇਸ਼ ਬਣਾ ਸਕੋਗੇ? ਤਾਂ ਰਾਮਚੰਦਰ ਜੀ ਨੇ ਉੱਤਰ ਦਿੱਤਾ ਕਿ ਲੰਕਾ ਦਾ ਰਾਜ ਤਾਂ ਵਿਭੀਖਣ ਹੀ ਕਰੇਗਾ, ਪਰ ਜੇ ਰਾਵਣ ਹੁਣ ਵੀ ਚਰਨੀ ਆ ਕੇ ਮਾਫੀ ਮੰਗ ਲਵੇ ਤਾਂ ਮੈਂ ਉਸ ਨੂੰ ਅਯੋਧਿਆ ਦਾ ਰਾਜ ਦੇ ਕੇ ਆਪ ਸਾਰੀ ਉਮਰ ਜੰਗਲਾਂ ਵਿੱਚ ਹੀ ਰਹਾਂਗਾ, ਪਰ ਵਿਭੀਖਣ ਨੂੰ ਲੰਕੇਸ਼ ਜ਼ਰੂਰ ਬਣਾਵਾਂਗਾ। ਇਹ ਕਹਿ ਕੇ ਰਾਮਚੰਦਰ ਜੀ ਨੇ ਉਸੇ ਵੇਲੇ ਵਿਭੀਖਣ ਦੇ ਮੱਥੇ ਤਿਲਕ ਵੀ ਲਗਾ ਦਿੱਤਾ। ਪਰ ਅੰਗਦ ਵਿਭੀਖਣ ਨੂੰ ਨਾਲ ਲੈ ਕੇ ਆਇਆ ਤੇ ਰਾਮਚੰਦਰ ਜੀ ਨੇ ਉਸ ਨੂੰ ਲੰਕੇਸ਼ ਪਦ ਦੇ ਕੇ ਆਪਣੇ ਪਾਸ ਬਿਠਾ ਲਿਆ। ਇੱਧਰ ਸਾਰੀ ਗੱਲ ਰਾਵਣ ਦੇ ਮਹਿਲਾਂ ਵਿੱਚ ਪੁੱਜ ਗਈ ਕਿ ਰਾਵਣ ਨੇ ਆਪਣੇ ਭਰਾ ਨੂੰ ਸਿੱਖਿਆ ਦੇਣ ਦੇ ਬਦਲੇ ਲੱਤ ਮਾਰ ਕੇ ਕੱਢ ਦਿੱਤਾ ਹੈ ਤੇ ਉਹ ਸ਼੍ਰੀ ਰਾਮਚੰਦਰ ਜੀ ਦੇ ਪਾਸ ਚਲਾ ਗਿਆ ਹੈ ਤੇ ਉਹਨਾਂ ਨੇ ਨਿਰਾ ਆਪਣੇ ਕੋਲ ਹੀ ਨਹੀਂ ਬਿਠਾਇਆ, ਸਗੋਂ ਉਸ ਨੂੰ ਲੰਕਾ ਦੇ ਰਾਜ ਦਾ ਤਿਲਕ ਦੇ ਦਿੱਤਾ ਹੈ। ਤਾਂ ਉਸ ਵੇਲੇ ਮੰਦੋਦਰੀ ਗਾਸ਼ ਖਾ ਕੇ ਧਰਤੀ ਤੇ ਡਿੱਗ ਪਈ। ਰਾਵਣ ਦੀ ਪਤਨੀ ਮੰਦੋਦਰੀ ਨੇ ਵੀ ਬੜਾ ਸਮਝਾਇਆ ਕਿ ਸੀਤਾ ਨੂੰ ਵਾਪਸ ਕਰ ਦੇ, ਪਰ ਰਾਵਣ ਉਸ ਦੀ ਇੱਕ ਵੀ ਗੱਲ ਨਾ ਮੰਨਿਆ। ਰਾਵਣ ਦੀਆਂ ਗੱਲਾਂ ਸੁਣ ਕੇ ਮੰਦੋਦਰੀ ਨੇ ਕਿਹਾ, ਜਿਨ੍ਹਾਂ ਨੇ ਜਾਂਦਿਆਂ ਹੀ ਤਾੜਕਾ ਨੂੰ ਮਾਰ ਦਿੱਤਾ ਸੀ ਤੇ ਸੁਬਾਹੂ ਤੇ ਮਰੀਚ ਮਾਰੇ ਸਨ, ਬਿਰਾਧ ਨੂੰ ਮਾਰਿਆ, ਖਰ ਤੇ ਦੂਖਣ ਨੂੰ ਰਣ ਵਿੱਚ ਮਾਰ ਦਿੱਤਾ ਸੀ ਤੇ ਇੱਕੋ ਹੀ ਤੀਰ ਨਾਲ ਬਾਲੀ ਨੂੰ ਮਾਰ ਦਿੱਤਾ ਸੀ, ਧੂਮਰ ਅਛ, ਜਾਂਬਮਾਲੀ ਤੇ ਅਕੰਪਣ ਬਲ ਨੂੰ ਯੁੱਧ ਕਰਕੇ ਪ੍ਰਾਣਾਂ ਤੋਂ ਹੀਣੇ ਕਰ ਦਿੱਤਾ ਹੈ, ਉਹੀ ਰਾਮਚੰਦਰ ਜੀ ਤੈਨੂੰ ਮਾਰਨਗੇ ਤੇ ਧੌਂਸਾ ਵਜਾ ਕੇ ਲੰਕਾ ਨੂੰ ਫਤਿਹ ਕਰਨਗੇ। ਪਰ ਰਾਵਣ ਤਾਂ ਵੀ ਨਾ ਮੰਨਿਆ, ਕਿਉਂਕਿ ਉਸ ਨੂੰ ਆਪਣੇ ਆਪ ਤੇ ਬਹੁਤ ਹੰਕਾਰ ਸੀ। ਰਾਵਣ ਨੂੰ ਇਹ ਹੰਕਾਰ ਸੀ ਕਿ 20 ਮੇਰੀਆਂ ਬਾਹਾਂ ਹਨ, 10 ਮੇਰੇ ਸਿਰ ਹਨ ਤੇ ਸਾਰੀ ਫੌਜ ਮੇਰੇ ਨਾਲ ਹੈ, ਕਿੱਥੇ ਭੱਜ ਕੇ ਜਾਣਗੇ, ਉੱਥੇ ਰਾਹ ਕਿੱਥੋਂ ਲੱਭਣਗੇ। ਜਿਵੇਂ ਬਟੇਰੇ ਨੂੰ ਬਾਜ ਮਾਰਦਾ ਹੈ, ਉਸ ਤਰ੍ਹਾਂ ਹੀ ਮੈਂ ਰਾਮਚੰਦਰ ਜੀ ਨੂੰ ਮਾਰਾਂਗਾ। ਰਾਮ ਤੇ ਲਛਮਣ ਫੁੱਲ ਵਰਗੇ ਹਨ, ਉਹ ਕਿਸੇ ਤਰ੍ਹਾਂ ਵੀ ਮੇਰੇ ਪਾਸੋਂ ਬਚ ਨਹੀਂ ਸਕਦੇ। ਬਾਂਦਰਾਂ ਦਾ ਮੈਂ ਨਾਸ ਕਰ ਦਿਆਂਗਾ, ਰਾਮ ਤੇ ਲਛਮਣ ਨੂੰ ਮਾਰ ਸੁੱਟਾਂਗਾ। ਕਰੋੜਾਂ ਗੱਲਾਂ ਮੰਦੋਦਰੀ ਨੇ ਸੋਚੀਆਂ, ਪਰ ਰਾਵਣ ਨੇ ਉਸ ਦੀ ਇੱਕ ਵੀ ਨਾ ਸੁਣੀ, ਸਗੋਂ ਗੁੱਸੇ ਨਾਲ ਸਿਰ ਫੇਰਿਆ ਤੇ ਪੁੱਤਰਾਂ ਨੂੰ ਜੰਗ ਲਈ ਭੇਜ ਦਿੱਤਾ। ਇੱਕ ਦਾ ਨਾਮ ਨਰਾਂਤ ਤੇ ਦੂਜਾ ਦੇਵਾਂਤ ਸੀ। ਜਦੋਂ ਬਲਵਾਨ ਸੂਰਮੇ ਜੰਗ ਲਈ ਉੱਠੇ, ਉਸ ਵੇਲੇ ਸਾਰੀ ਧਰਤੀ ਕੰਬ ਗਈ। ਜਿਨ੍ਹਾਂ ਨੇ ਭਾਰੇ ਭਾਰੇ ਖੜਗ ਫੜੇ ਹੋਏ ਸਨ, ਜਿਨ੍ਹਾਂ ਦੀ ਧਾਰ ਦੇ ਨਾਲ ਧਾਰ ਵੱਜ ਰਹੀ ਸੀ, ਤਲਵਾਰਾਂ ਨਾਲ ਤਲਵਾਰਾਂ ਖਹਿਣ ਲੱਗੀਆਂ, ਜਿਹੜੀਆਂ ਧੜਾ ਧੜ ਸਰੀਰ ਨੂੰ ਕੱਟ ਕੇ ਡੇਗ ਰਹੀਆਂ ਸਨ। ਸੋ ਸਾਧ ਸੰਗਤ ਜੀ, ਮਹਾਰਾਜ ਨੇ ਫਿਰ ਸੰਗੀਤ ਛਪੈ ਛੰਦ ਲਿਖਿਆ ਹੈ। ਸੰਗੀਤ ਛੰਦ ਉਹ ਹੁੰਦਾ ਹੈ ਜਿਨ੍ਹਾਂ ਵਿੱਚ ਮਿਰਦੰਗ ਦੇ ਬੋਲ ਹੁੰਦੇ ਹਨ। ਇਹਨਾਂ ਮਿਰਦੰਗ ਦੇ ਬੋਲਾਂ ਦਾ ਕੋਈ ਵੱਖਰਾ ਅਰਥ ਨਹੀਂ ਹੁੰਦਾ, ਇਹ ਕੇਵਲ ਅੱਖਰਾਂ ਦੀ ਸੁੰਦਰਤਾ ਤੇ ਮਿਰਦੰਗ ਦੀ ਚਾਲ ਨੂੰ ਪ੍ਰਗਟ ਕਰਨ ਲਈ ਹੀ ਵਰਤੇ ਜਾਂਦੇ ਹਨ। ਕਾਗੜ ਦੀ, ਨਾਗੜ ਦੀ, ਤਾਗੜ ਦੀ, ਗਾਗੜ ਦੀ, ਬਾਗੜ ਦੀ, ਆਗੜ ਦੀ ਆਦਿਕ ਪਦ ਮਿਰਦੰਗ ਦੇ ਹੀ ਬੋਲ ਹਨ। ਸੁਗਰੀਵ ਦੀ ਫੌਜ ਨੇ ਕ੍ਰੋਧ ਕੀਤਾ। ਰਣ ਵਿੱਚ ਵਾਜੇ ਵੱਜ ਰਹੇ ਸਨ, ਤੇਗਾਂ ਝਿਲਮਿਲ ਕਰ ਰਹੀਆਂ ਸਨ, ਯੋਧੇ ਸਿੰਘ ਨਾਦ ਕਰ ਰਹੇ ਸਨ, ਸੂਰਮੇ ਇੱਕ ਦੂਜੇ ਦੇ ਸਾਹਮਣੇ ਹੋ ਰਹੇ ਸਨ ਤੇ ਨਾਰਦ ਮੁਨੀ ਨਾਚ ਕਰ ਰਿਹਾ ਸੀ। ਇਸ ਤਰ੍ਹਾਂ ਨਰਾਂਤਕ ਡਿੱਗ ਪਿਆ ਤੇ ਦੇਵਾਂਤਕ ਧਾਵਾ ਧਰ ਕੇ ਪਿਆ ਤੇ ਉਸਨੇ ਤੁੰਮਲ ਯੁੱਧ ਮਚਾਇਆ। ਅੰਤ ਨੂੰ ਨਰਾਂਤਕ ਸੁਰਲੋਕ ਚਲਾ ਗਿਆ, ਜਿਸ ਕਰਕੇ ਦੇਵਤੇ ਪ੍ਰਸੰਨ ਹੋਏ ਤੇ ਦੈਂਤਾਂ ਨੂੰ ਰਣ ਵਿੱਚ ਸੋਗ ਪੈ ਗਿਆ। ਪਰ ਸਿੱਧ ਜਨ ਪ੍ਰਸੰਨ ਹੋਏ ਤੇ ਜੋਗ ਨੂੰ ਤਿਆਗ ਕੇ ਨਾਚ ਕਰਨ ਲੱਗ ਪਏ। ਦੁਸ਼ਟ ਪੁਰਸ਼ ਜਦ ਨਸ਼ਟ ਹੋ ਗਏ ਤਾਂ ਦੇਵਤੇ ਫੁੱਲ ਸੁੱਟਣ ਲੱਗ ਪਏ। ਸਵਰਗ ਲੋਕ ਦੇ ਸਾਰੇ ਇਸਤਰੀ ਪੁਰਸ਼ ਜੈ ਜੈਕਾਰ ਕਰ ਉੱਠੇ। ਅੰਤ ਨੂੰ ਰਾਵਣ ਨੂੰ ਪਤਾ ਲੱਗਿਆ ਕਿ ਉਸ ਦੇ ਦੋਵੇਂ ਪੁੱਤਰ ਰਣ ਵਿੱਚ ਲੜ ਕੇ ਮਰ ਗਏ ਹਨ। ਸੋ ਸਾਧ ਸੰਗਤ ਜੀ, ਫਿਰ ਅੰਤ ਵਿੱਚ ਰਾਵਣ ਆਇਆ ਤੇ ਰਾਵਣ ਦਾ ਸ਼੍ਰੀ ਰਾਮਚੰਦਰ ਜੀ ਦੇ ਨਾਲ ਘਮਾਸਾਨ ਯੁੱਧ ਹੋਇਆ ਤੇ ਅੰਤ ਵਿੱਚ ਰਾਮਚੰਦਰ ਜੀ ਨੇ ਰਾਵਣ ਨੂੰ ਤੀਰਾਂ ਨਾਲ ਛਲਣੀ ਕਰ ਦਿੱਤਾ ਤੇ ਲੰਕਾ ਉੱਤੇ ਰਾਮਚੰਦਰ ਜੀ ਨੇ ਵਿਜੇ ਪ੍ਰਾਪਤ ਕੀਤੀ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਹਨੂੰਮਾਨ ਜੀ ਬਹੁਤ ਵੱਡੇ ਜਤੀ ਗਿਣੇ ਜਾਂਦੇ ਹਨ। ਉਹਨਾਂ ਵਰਗਾ ਜਤੀ ਅੱਜ ਤੱਕ ਦੁਨੀਆ ਵਿੱਚ ਨਹੀਂ ਹੋਇਆ।
hanuman ਜੀ ਦੀ ਮਦਦ ਨਾਲ ਫਿਰ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਜਿੱਤ ਲਿਆ ਤੇ ਜਿਸ ਸਮੇਂ ਭਗਵਾਨ ਰਾਮਚੰਦਰ ਜੀ ਲੰਕਾ ਨੂੰ ਜਿੱਤ ਕੇ ਤੇ ਸੀਤਾ ਜੀ ਨੂੰ ਵਾਪਸ ਲੈ ਕੇ ਅਯੋਧਿਆ ਵਿੱਚ ਆਏ, ਤਾਂ ਉਸ ਸਮੇਂ ਇੱਕ ਰਾਜੇ ਨੇ ਆ ਕੇ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਉੱਪਰ ਨਮਸਕਾਰ ਕੀਤੀ ਤੇ ਇੱਕ ਰਤਨਾਂ ਦੀ ਮਾਲਾ ਰਾਮਚੰਦਰ ਜੀ ਨੂੰ ਭੇਟ ਕੀਤੀ। ਸ਼੍ਰੀ ਰਾਮ ਜੀ ਨੇ ਉਹ ਮਾਲਾ ਸੀਤਾ ਜੀ ਨੂੰ ਦੇ ਦਿੱਤੀ। ਸੀਤਾ ਜੀ ਨੇ ਅੱਗੇ hanuman ਜੀ ਨੂੰ ਪਿਆਰਾ ਸੇਵਕ ਸਮਝ ਕੇ ਦੇ ਦਿੱਤੀ। hanuman ਜੀ ਬੈਠ ਕੇ ਉਸ ਮਾਲਾ ਦੇ ਮਣਕਿਆਂ ਨੂੰ ਦੇਖ ਦੇਖ ਕੇ ਭੰਨੀ ਜਾਣ ਤੇ ਚੂਰਾ ਚੂਰਾ ਕਰਕੇ ਪਰੇ ਸੁੱਟੀ ਜਾਣ। ਇਹ ਦੇਖ ਕੇ ਰਾਜੇ ਨੇ ਰਾਮਚੰਦਰ ਜੀ ਨੂੰ ਕਿਹਾ ਕਿ ਭਗਵਾਨ ਜੀ, ਤੁਸਾਂ ਨੇ ਰਤਨਾਂ ਦੀ ਮਾਲਾ ਦੀ ਕਦਰ ਨਹੀਂ ਜਾਣੀ। ਰਾਮਚੰਦਰ ਜੀ ਨੇ ਕਿਹਾ, ਕਦਰ ਕਰਕੇ ਹੀ ਅਸਾਂ ਸੀਤਾ ਨੂੰ ਦਿੱਤੀ ਸੀ ਤੇ ਸੀਤਾ ਜੀ ਨੇ hanuman ਨੂੰ ਪਿਆਰਾ ਸੇਵਕ ਜਾਣ ਕੇ ਅੱਗੋਂ ਦੇ ਦਿੱਤੀ। ਹੇ ਰਾਜਨ, ਜੇ ਤੈਨੂੰ ਕੋਈ ਸ਼ੰਕਾ ਹੈ ਤਾਂ ਤੂੰ ਖੁਦ hanuman ਕੋਲੋਂ ਹੀ ਪੁੱਛ ਲੈ। ਜਦੋਂ ਰਾਜਾ ਨੇ hanuman ਤੋਂ ਮਾਲਾ ਦੇ ਮਣਕੇ ਤੋੜਨ ਦਾ ਕਾਰਨ ਪੁੱਛਿਆ ਤਾਂ hanuman ਜੀ ਨੇ ਕਿਹਾ ਕਿ ਹੇ ਰਾਜਨ, ਮੈਂ ਤਾਂ ਇਸ ਵਿੱਚ ਰਾਮ ਦਾ ਨਾਮ ਵੇਖ ਰਿਹਾ ਹਾਂ ਕਿ ਜੇਕਰ ਇਸ ਵਿੱਚ ਰਾਮ ਦਾ ਨਾਮ ਲਿਖਿਆ ਹੋਵੇ ਤਾਂ ਇਹ ਮੇਰੇ ਕੰਮ ਦੀ ਚੀਜ਼ ਹੈ, ਜੇਕਰ ਨਹੀਂ ਤਾਂ ਫਿਰ ਇਹ ਮੇਰੇ ਕਿਸੇ ਕੰਮ ਦੀ ਨਹੀਂ। ਭਾਵ ਮੇਰੇ ਲਈ ਰਾਮ ਤੋਂ ਬਿਨਾਂ ਇਹ ਰਤਨ ਵੀ ਕੌਡੀਆਂ ਤੋਂ ਨਿਕੰਮੇ ਹਨ। ਫਿਰ ਰਾਜੇ ਨੇ ਤਰਕ ਮਾਰ ਕੇ ਕਿਹਾ ਕਿ ਤੇਰੇ ਸਰੀਰ ਵਿੱਚ ਕਿਹੜਾ ਰਾਮ ਦਾ ਨਾਮ ਲਿਖਿਆ ਹੋਇਆ ਹੈ? ਉਸੇ ਵਕਤ hanuman ਜੀ ਨੇ ਆਪਣੀ ਛਾਤੀ ਤੋਂ ਚਮੜੀ ਖਿੱਚ ਕੇ ਰੋਮ ਰੋਮ ਵਿੱਚ ਰਾਮ ਨਾਮ ਲਿਖਿਆ ਹੋਇਆ ਦਿਖਾ ਦਿੱਤਾ। ਇਹ ਦੇਖ ਕੇ ਰਾਜਾ hanuman ਜੀ ਦੇ ਚਰਨਾਂ ਤੇ ਡਿੱਗ ਪਿਆ। ਸੋ ਇਸ ਪ੍ਰਕਾਰ hanuman ਜੀ ਵੀ ਗਿਆਨ ਅਵਸਥਾ ਵਿੱਚ ਜਾਗ ਰਹੇ ਹਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹਾਰਾਜ ਨੇ ਲਿਖਿਆ ਹੈ, ਹਣਵੰਤ ਜਾਗੈ ਧਰ ਲੰਕੂਰ। ਇੱਥੇ ਲੰਕੂਰ ਦਾ ਭਾਵ ਹੈ ਪੂੰਛ ਨੂੰ ਧਾਰਨ ਵਾਲੇ ਨਲ, ਨੀਲ, ਸੁਗਰੀਵ ਆਦਿ ਵੀ ਗਿਆਨ ਅਵਸਥਾ ਵਿੱਚ ਜਾਗ ਰਹੇ ਹਨ। ਇਸੇ ਪ੍ਰਕਾਰ ਇੱਕ ਹੋਰ ਜਗ੍ਹਾ ਤੇ ਮਹਾਰਾਜ ਨੇ ਲਿਖਿਆ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਅਸਲੀ ਗੁਰਮੁਖ ਜਨ ਉਹੀ ਹਨ ਜਿਨ੍ਹਾਂ ਦਾ ਰੋਮ ਰੋਮ ਹਰੀ ਨੂੰ ਧਿਆਉਂਦਾ ਹੈ। ਸੋ hanuman ਜੀ ਵੀ ਇਹਨਾਂ ਦੀ ਗਿਣਤੀ ਵਿੱਚ ਹੀ ਆਉਂਦੇ ਹਨ। ਸੋ ਸਾਧ ਸੰਗਤ ਜੀ, ਜਿੰਨੀ ਕੁ ਕਥਾ ਸ਼੍ਰੀ ਦਸਮ ਗ੍ਰੰਥ ਵਿੱਚ ਦਸਵੇਂ ਪਾਤਸ਼ਾਹ ਨੇ ਦਰਜ ਕੀਤੀ ਹੈ, ਓਨੀ ਹੀ ਦਾਸ ਨੇ ਆਪ ਜੀ ਨੂੰ ਸਰਵਣ ਕਰਵਾਈ ਹੈ। ਜੇ ਕਿਸੇ ਵਿੱਚ ਗੁਣ ਲੈਣ ਦੀ ਇੱਛਾ ਹੋਵੇ ਤਾਂ ਗੁਣ ਤਾਂ ਇੱਕ ਬੱਚੇ ਤੋਂ ਵੀ ਲਏ ਜਾ ਸਕਦੇ ਹਨ। ਜੇ ਅਸੀਂ ਤਰਕਾਂ ਵਿੱਚ ਪਈਏ ਤਾਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਇਸ ਲਈ ਸਾਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਭਰੋਸਾ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਹੀ ਰੱਖਣਾ ਚਾਹੀਦਾ ਹੈ। ਦਸਵੇਂ ਪਾਤਸ਼ਾਹ ਦਾ ਉਦੇਸ਼ ਇਹ ਹੈ ਕਿ ਸੂਰਮਿਆਂ ਨੂੰ ਯੋਧਿਆਂ ਦੇ ਪ੍ਰਸੰਗ ਸੁਣਾ ਕੇ ਉਹਨਾਂ ਵਿੱਚ ਜੋਸ਼ ਪੈਦਾ ਕੀਤਾ ਜਾਵੇ। ਇਸ ਲਈ ਮਹਾਰਾਜ ਨੇ ਇਹ 24 ਅਵਤਾਰਾਂ ਦੀ ਕਥਾ ਸ੍ਰੀ ਦਸਮ ਗ੍ਰੰਥ ਵਿੱਚ ਅੰਕਿਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।